ਹਾਂਜੀ, ਹੁਣ ਆਪਾਂ ਇੱਕ ਤੁਹਾਨੂੰ ਇੱਕ ਦੇਸ਼ ਦਰੋਹੀ ਹੈ ਜਿਹੜੇ ਪਹਿਲੇ ਨੰਬਰ ਤੇ ਆ ਗਈ ਯੂਟਿਊਬਰ ਜਿਹੜੀ, ਜਿਹਦਾ ਨਾਮ ਜੋਤੀ ਮਲਹੋਤਰਾ ਉਹਦਾ ਨਾਮ, ਤੇ ਇੱਕ ਜਿਹੜਾ ਰਵਿੰਦਰ ਸਿੰਘ ਕੈਥਲ ਪਿੰਡ ਦਾ, ਦੋਨੇ ਹਰਿਆਣੇ ਦੇ ਵਿੱਚੋਂ ਆ ਤੇ ਦੋਨਾਂ ਦਾ ਕੰਮ ਇੱਕੋ ਹੀ ਆ, ਨਾਮ ਅਲੱਗ-ਅਲੱਗ ਆ। ਤੇ ਕਹਿਣ ਦਾ ਮਤਲਬ ਸਾਡੇ ਆਰਮੀ ਦੀ ਲੋਕੇਸ਼ਨ ਉਧਰ ਪਹੁੰਚਾਈ ਆ, ਜਿਵੇਂ ਕਿ ਜਿਹੜਾ ਉਧਰ ਖੁਫੀਆ ਏਜੰਸੀਆਂ ਨਾਲ ਇਹਨਾਂ ਦਾ ਤਾਲਮੇਲ ਦੱਸਿਆ ਜਾਂਦਾ। ਜਿਹੜੀ ਇਹ ਜੋਤੀ ਮਲਹੋਤਰਾ, ਇਹਦੇ ਜਿਹੜੇ ਉਧਰ ਸੰਬੰਧ ਬਣਾਏ ਆ ਆਰਮੀ ਦੇ ਵੱਡੇ ਅਫਸਰ ਨਾਲ, ਇਹਦੇ ਰਿਲੇਸ਼ਨ ਰਹੇ ਆ ਤੇ ਹੋਰ ਵੀ, ਤੇ ਉਹਨਾਂ ਨੇ ਖਰਚਾ ਵੀ ਓਟਿਆ ਇਹਦਾ ਪਾਕਿਸਤਾਨ ਦੇ ਵਿੱਚ ਜਿੱਧਰ ਰਿਲੇਸ਼ਨ ਸੀ, ਉੱਥੇ ਘੁੰਮ ਫਿਰ ਕੇ ਆਉਂਦੀ ਰਹੀ ਆ। ਤੇ ਜਿਹੜਾ ਇਹ ਨੌਜਵਾਨ ਆ ਜਿਹਦਾ ਨਾਮ ਰਵਿੰਦਰ ਸਿੰਘ ਕੈਥਲ ਹਰਿਆਣੇ ਦੇ ਵਿੱਚ ਰਹਿਣ ਵਾਲਾ, ਤਾਂ ਇਹਦੇ ਵੀ ਉਹੀ ਆ ਕੰਮ, ਇਹਨਾਂ ਦੇ ਇੱਕੋ ਹੀ ਆ, ਨਾਮ ਅੱਡੋ ਅੱਡੀ ਆ। ਕਹਿਣ ਦਾ ਮਤਲਬ ਭਾਰਤ ਦੇ ਸਾਡੇ ਆਰਮੀ ਦੇ ਨੌਜਵਾਨਾਂ ਦੀ ਲੋਕੇਸ਼ਨ, ਫੋਟੋਆਂ, ਤਸਵੀਰਾਂ ਉਧਰ ਪਹੁੰਚਾਈਆਂ। ਤੇ ਦੂਜੇ ਨੰਬਰ ਤੇ ਆ ਜਾਈਏ, ਇੱਕ ਦੇਸ਼ ਦਰੋਹੀ ਦਾ ਇਹਨਾਂ ਤੇ ਥੱਬਾ ਲੱਗਿਆ, ਕਹਿਣ ਦਾ ਮਤਲਬ ਦੋਨੇ ਹਿਰਾਸਤ ਦੇ ਵਿੱਚ ਆ। ਜਿਹੜੀ ਇਹ ਜੋਤੀ ਮਲਹੋਤਰਾ, ਇਹਦੇ ਘੱਟੋ ਘੱਟ 3 ਲੱਖ ਫੋਲੋਅਰਸ ਦੱਸਿਆ ਜਾਂਦਾ। ਇਹ ਯੂਟਿਊਬਰ ਆ ਇੱਕ ਤੇ ਇਹਦਾ ਇੱਕ ਚੈਨਲ ਆ। ਤੇ ਸਾਡੇ ਭਾਰਤ ਦੀ ਦੋਨੇ ਇਹ, ਪਹਿਲਾਂ ਇਹਨਾਂ ਨੂੰ ਇਹ ਨਹੀਂ ਪਤਾ ਵੀ ਸਾਡੇ ਦੇਸ਼ ਦੇ ਵਿੱਚ ਰਹਿ ਕੇ ਜਾਸੂਸੀ ਕਰ ਰਹੇ ਆ, ਤਾਂ ਇਹਨਾਂ ਨੂੰ ਪਹਿਲੇ ਨੰਬਰ ਤੇ ਇਹ ਕਹਿ ਦਈਏ ਕੜੀ ਤੋਂ ਕੜੀ ਸਜ਼ਾ ਮਿਲਣੀ ਚਾਹੀਦੀ ਹੈ ਇਹਨਾਂ ਨੂੰ। ਅਸਲ ਤਾਂ ਇਹਨੂੰ ਮੈਂ ਕਹਿਣਾ ਆਰਮੀ ਵਾਲਿਆਂ ਦੇ ਸਾਹਮਣੇ ਵਗ ਜਾਣ ਤਾਂ ਦੋਨਾਂ ਦੇ ਇਹਨਾਂ ਦੇ ਗੋਲੀ ਵੱਜਣੀ ਚਾਹੀਦੀ ਸੀ, ਜੇ ਪਤਾ ਲੱਗ ਜਾਂਦਾ ਤੁਰਤ ਪੈਰ। ਇਹ ਤਾਂ ਹਿਰਾਸਤ ਦੇ ਵਿੱਚ ਆ, ਚਲੋ ਤਾਂ ਇਸ ਕਰਕੇ ਬਖਸ਼ੇ ਜਾ ਰਹੇ ਆ। ਜੇ ਆਰਮੀ ਵਾਲਿਆਂ ਦੇ ਕਿਤੇ ਧੱਕੇ ਚੜ੍ਹ ਜਾਂਦੇ ਵੀ ਉਧਰ ਇਹ ਇਨਫੋਰਮੇਸ਼ਨ ਪਹੁੰਚਾ ਰਹੇ ਇੱਧਰੋਂ, ਤੇ ਸਿੱਧੀ ਇਹਨਾਂ ਦੇ ਗੋਲੀ ਮੱਥੇ 'ਚ ਠੁੱਕਣੀ ਸੀ। ਇਹ ਆਰਮੀ ਦਾ ਕੰਮ ਆ ਸਾਡੇ, ਕਿਉਂਕਿ ਜਿਹੜੇ ਕੋਈ ਵੀ ਚਾਹੇ ਆਰਮੀ ਦੇ ਵਿੱਚ ਕਹਿ ਕੇ ਰੱਖਦਾ, ਚਾਹੇ ਕੋਈ ਨਾਲ ਦਾ ਵੀ ਕੋਈ ਦਗਾ ਕਰਦਾ, ਦੇਸ਼ ਦੀ ਕੋਈ ਇਨਫੋਰਮੇਸ਼ਨ ਉਧਰ ਪਹੁੰਚਾਉਂਦਾ ਤੇ ਕੋਈ ਲੋਕੇਸ਼ਨ ਪਹੁੰਚਾਉਂਦਾ, ਤਾਂ ਉਹਨੂੰ ਅੰਜਾਮ ਦੇਣਾ ਚਾਹੀਦਾ। ਇਹ ਆਰਮੀ ਦੇ ਵਿੱਚ ਕਹਿ ਕੇ ਜਿਹੜੇ ਆਰਮੀ ਦੇ ਨੌਜਵਾਨ ਲੱਗਦੇ ਆ, ਵਿੱਚ ਆਰਮੀ ਦੇ ਭਰਤੀ ਹੁੰਦੇ, ਉਦੋਂ ਪਹਿਲਾਂ ਕਿਹਾ ਜਾਂਦਾ, ਕਸਮਾਂ ਸਹੁੰਆਂ ਖਵਾਈਆਂ ਜਾਂਦੀਆਂ ਵੀ ਦੇਸ਼ ਨਾਲ ਗੱਦਾਰੀ ਨਹੀਂ ਕਰਨੀ। ਇਹ ਆਮ ਨਾਰਮਲ ਬੰਦੇ, ਜਿਵੇਂ ਇਹ ਕੁੜੀ ਹੈ ਜਿਹੜੀ ਯੂਟਿਊਬਰ ਜੋਤੀ ਮਲਹੋਤਰਾ ਤੇ ਜਿਹੜਾ ਇਹ ਰਵਿੰਦਰ ਸਿੰਘ ਕੈਥਲ ਪਿੰਡ ਦਾ, ਦੋਨੇ ਹਰਿਆਣੇ ਦੇ ਆ ਤੇ ਉਧਰ ਲੋਕੇਸ਼ਨਾਂ ਪਹੁੰਚਾ ਰਹੇ ਆ, ਜਿਹਦੇ ਵਿੱਚ ਦੇਸ਼ ਦਰੋਹੀ ਦਾ ਇਹਨਾਂ ਤੇ ਥੱਬਾ ਲੱਗਿਆ। ਤੇ ਕਹਿਣ ਦਾ ਮਤਲਬ ਇਹਨਾਂ ਨੂੰ ਕੜੀ ਤੋਂ ਕੜੀ ਸਜ਼ਾ ਮਿਲਣੀ ਚਾਹੀਦੀ ਹੈ। ਜਿਹੜੀ ਇਹ ਜੋਤੀ ਮਲਹੋਤਰਾ, ਤਾਂ ਇਹਨੂੰ ਤਾਂ ਇੱਕ ਲਾਲਚ ਇਹ ਦਿੱਤਾ ਗਿਆ, ਜਿਹੜਾ ਉਧਰਲਾ ਇੱਕ ਆਰਮੀ ਦਾ ਵੱਡਾ ਅਫਸਰ ਆ ਜੋ, ਇਹਨੂੰ ਉਧਰ ਖਰਚਾ ਪਾਣੀ ਇਹਦਾ ਓਟਿਆ ਗਿਆ। ਤੇ ਜਿਹੜਾ ਇਹ ਇੱਕ ਰਵਿੰਦਰ ਸਿੰਘ ਆ ਕੈਥਲ ਪਿੰਡ ਦਾ, ਇਹਨੂੰ ਇੱਕ ਉਧਰ ਜਿਵੇਂ ਆਪਾਂ ਕਹਿ ਦਈਏ ਘੁੰਮਣ ਜਾਂਦੇ ਆ, ਜਿਵੇਂ ਨਨਕਾਣਾ ਸਾਹਿਬ ਉਧਰ ਆ, ਸਾਡੀਆਂ ਧਾਰਮਿਕ ਜਗ੍ਹਾ ਬਣੀਆਂ ਹੋਈਆਂ, ਤਾਂ ਉਧਰ ਮੱਥਾ ਟੇਕਣ ਜਾਂਦੇ ਆ ਤੇ ਉਹਨਾਂ ਦੇ ਝਾਂਸਿਆਂ 'ਚ ਆ ਜਾਂਦੇ ਆ ਜਿਹੜੇ ਮੁੰਡੇ ਆ। ਉਧਰ ਕੁੜੀਆਂ ਜਿਹੜੀਆਂ ਸੋਹਣੀਆਂ ਸੋਹਣੀਆਂ ਕੁੜੀਆਂ ਦੇ ਚੱਕਰਾਂ 'ਚ ਫਸ ਜਾਂਦੇ ਆ ਤੇ ਇੱਧਰੋਂ ਕੁੜੀਆਂ ਉਧਰ ਮੁੰਡਿਆਂ ਦੇ ਚੱਕਰਾਂ 'ਚ ਫਸ ਜਾਂਦੀਆਂ। ਜਿਵੇਂ ਇਹ ਜੋਤੀ ਮਲਹੋਤਰਾ ਜਿਹੜੀ, ਤੇ ਕਹਿਣ ਦਾ ਮਤਲਬ ਜਿਹੜਾ ਇਹ ਮੁੰਡਾ ਸੀ, ਇਹਨੂੰ ਉਧਰ ਜਿਹੜੀ ਇੱਕ ਕੁੜੀ ਨਾਲ ਇਹਦੀ ਗੱਲਬਾਤ ਹੁੰਦੀ ਆ, ਤਾਂ ਉਹਨੂੰ ਸਾਰੀ ਇਨਫੋਰਮੇਸ਼ਨ ਇੱਧਰੋਂ ਲੋਕੇਸ਼ਨ ਸਾਰੀ, ਸਾਡੀ ਆਰਮੀ ਦੀਆਂ ਤਸਵੀਰਾਂ, ਫੋਟੋਆਂ ਭੇਜੀਆਂ ਗਈਆਂ। ਫਿਰ ਬਾਕੀ ਦੂਜਾ ਨੰਬਰ ਜਿੱਥੋਂ ਇਹਦੀ ਗ੍ਰਿਫਤਾਰੀ ਹੁੰਦੀ ਆ, ਇੱਕ ਹਥਿਆਰਾਂ ਨਾਲ ਇਹਦੀਆਂ ਫੋਟੋਆਂ ਹੁੰਦੀਆਂ ਫੇਸਬੁੱਕ ਤੇ, ਤਾਂ ਉੱਥੋਂ ਇਹਦੀ ਸਾਰੀ ਜਾਂਚਕਾਰੀ ਲੈ ਕੇ ਤੇ ਇਹਨੂੰ ਗ੍ਰਿਫਤਾਰ ਕੀਤਾ ਜਾਂਦਾ। ਬਾਅਦ ਦੇ ਵਿੱਚ ਇਹਦੀ ਜਦੋਂ ਇਹਦੇ ਰਿਮਾਂਡ ਤੇ ਇਹ ਸਾਰਾ ਕੁਝ ਮੰਨਦਾ। ਕਹਿਣ ਦਾ ਮਤਲਬ ਵੀ ਇਹਨੂੰ ਇੱਕ ਲਾਲਚ ਦਿੰਦੀ ਆ ਉੱਧਰਲੀ ਕੁੜੀ, ਪਾਕਿਸਤਾਨ ਦੀ ਕੁੜੀ, ਵੀ ਤੇਰੀਆਂ ਸੋਹਣੀਆਂ ਸੋਹਣੀਆਂ ਕੁੜੀਆਂ ਨਾਲ ਗੱਲਾਂ ਕਰਾਊਂ, ਮੈਨੂੰ ਲੋਕੇਸ਼ਨ ਦੱਸ ਉੱਧਰੋਂ, ਤੈਨੂੰ ਪੈਸੇ ਰੁਪਏ ਫੁੱਲ ਮਿਲਣਗੇ। ਤਾਂ ਇਹਨੇ ਕੀ ਕਰਿਆ, ਇੱਕ ਦੇਸ਼ ਨਾਲ ਗਦਾਰੀ ਕਰਤੀ। ਗਦਾਰੀ ਇਹ ਦੋਨਾਂ ਨੇ ਕਰੀ ਆ। ਮੈਂ ਤਾਂ ਇਹ ਕਹੂੰਗਾ ਵੀ ਆਰਮੀ ਦੇ ਸਾਹਮਣੇ ਆ ਜਾਂਦੇ ਕਿਤੇ ਇਹ, ਤੇ ਇਹਨਾਂ ਦੋਨਾਂ ਦੇ ਮੱਥਿਆਂ 'ਚ ਗੋਲੀ ਠੁੱਕਣੀ ਸੀ, ਕਿਉਂਕਿ ਇੱਕ ਸਾਡੇ ਭਾਰਤ ਦੀ ਇਹ ਉਧਰ ਲੋਕੇਸ਼ਨ ਪਹੁੰਚਾ ਰਹੇ ਆ, ਜਿਹੜੀ ਇਨਫੋਰਮੇਸ਼ਨ ਪਹੁੰਚਾ ਰਹੇ ਆ, ਇਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਆ। ਸਾਡੇ ਜਿਹੜੇ ਆਰਮੀ ਦੇ ਨੌਜਵਾਨ ਬਾਰਡਰਾਂ ਤੇ ਆਪਣੀਆਂ ਹਿੱਕਾਂ 'ਚ ਗੋਲੀਆਂ, ਆਪਣੀਆਂ ਜਾਨਾਂ ਕੁਰਬਾਨ ਕਰ ਦਿੰਦੇ ਆ, ਹਿੱਕਾਂ 'ਚ ਗੋਲੀਆਂ ਖਾ ਲੈਂਦੇ ਆ, ਸਾਡੇ ਵਾਸਤੇ ਬੈਠੇ ਆ ਜਾਂ ਤਾਂ ਕਿ ਅਸੀਂ ਚੈਨ ਦੀ ਨੀਂਦ ਸੌਂਦੇ ਹਾਂ ਜੇ ਬਾਰਡਰਾਂ ਤੇ ਉਹ। ਜੇ ਸਾਡੀ ਆਰਮੀ ਨੂੰ ਅਸੀਂ ਖਤਰਾ ਪਹੁੰਚਾਵਾਂਗੇ ਤਾਂ ਅਸੀਂ ਸੁਰੱਖਿਅਤ ਕਿੱਥੋਂ ਰਹਿ ਜਾਂਗੇ ਦੇਸ਼ ਦੇ ਵਿੱਚ? ਕਿਉਂਕਿ ਜਿਹੜੇ ਅੱਤਵਾਦੀ ਉਧਰ ਪਾਲਦੇ ਆ ਪਾਕਿਸਤਾਨ ਵਾਲੇ, ਫਿਰ ਨਿਹੱਥੇ ਲੋਕਾਂ ਤੇ ਵਾਰ ਕਰਦੇ ਆ। ਕਈ ਵਾਰ ਤੁਸੀਂ ਦੇਖਿਆ, ਜਿਹੜੀ ਪਹਿਲੇ ਨੰਬਰ ਤੇ ਆ ਜਾਓ ਹੁਣ, ਜਿਹੜਾ ਮੁੰਬਈ ਦੇ ਵਿੱਚ ਇੱਕ ਕਾਂਡ ਹੋਇਆ ਸੀ, ਜਦੋਂ ਬਗਦਾਦੀ ਕਸਾਬ ਦਾ ਇੱਕ ਦੌਰ ਸੀਗਾ, 250 ਪੰਜਾਬੀ ਛੋਟੇ ਵੱਡੇ ਬੱਚੇ ਬਜ਼ੁਰਗ ਭੁੰਨਤੇ ਸੀ, ਤੇ ਉਹਦੇ ਵਿੱਚ ਜਿਹੜਿਆਂ ਦਾ ਕੋਈ ਕਸੂਰ ਹੀ ਨਹੀਂ ਉਹਨਾਂ ਦਾ, ਉਹਨਾਂ ਨੂੰ ਭੁੰਨਤਾ ਸੀ। ਤੇ ਇਹ ਹਰ ਵਕਤ ਵਾਰ ਨਿਹੱਥੇ ਲੋਕਾਂ ਤੇ ਵਾਰ ਕਰਦੇ ਆ। ਤੇ ਆਹ ਜਿਹੜਾ ਦੂਜੀ ਵਾਰ ਤੁਸੀਂ ਦੇਖ ਹੀ ਲਿਆ, ਜਿਹੜਾ ਪਹਿਲਗਾਮ ਦੇ ਵਿੱਚ ਹੁਣ ਲੋਕਾਂ ਤੇ ਜਿਹੜੇ 26 ਪੰਜਾਬੀ ਮਾਰੇ ਗਏ ਆ, ਤੇ ਜਿਹੜੇ ਬੇਕਸੂਰ ਸੀ ਬਿਲਕੁਲ, ਨਿਹੱਥੇ ਲੋਕਾਂ ਤੇ ਵਾਰ ਕਰਦਾ ਹਰ ਵਾਰ ਪਾਕਿਸਤਾਨ, ਇੱਕ ਕਾਇਰ ਦੇਸ਼ ਆ। ਤੁਸੀਂ ਉਹਨਾਂ ਨਾਲ ਮਿਲ ਕੇ ਜਾਂਦੇ ਹੋ, ਤੁਸੀਂ ਘੁੰਮਣਾ ਤੇ ਕਰਦੇ ਹੋ ਕਰਤੂਤਾਂ ਤੁਸੀਂ ਕਾਹਦੇ ਪੁੱਠੀਆਂ, ਜਿਹਦੇ ਵਿੱਚ ਤੁਹਾਡੇ ਜਮਾਂ ਜੀ ਕਰਦਾ ਵੀ ਗੋਲੀ ਮਾਰੋ ਮੱਥੇ ਦੇ ਵਿੱਚ। ਸਾਡੇ ਆਰਮੀ ਦੇ ਨੌਜਵਾਨਾਂ ਦੀ ਇਨਫੋਰਮੇਸ਼ਨ ਪਹੁੰਚਾ ਰਹੇ ਹੋ, ਲੋਕੇਸ਼ਨਾਂ ਪਹੁੰਚਾ ਰਹੇ ਹੋ, ਸਾਰੀ ਇੱਧਰੋਂ ਜਾਣਕਾਰੀ ਦੇ ਰਹੇ ਹੋ, ਤਾਂ ਤੁਸੀਂ ਦੇਸ਼ ਧਰੋਹੀ ਨਹੀਂ ਤਾਂ ਹੋਰ ਕੀ ਆ? ਤੁਸੀਂ ਫਿਰ ਅੱਤਵਾਦੀਆਂ ਤੋਂ ਵੱਧ ਕੇ ਹੋ ਗਏ। ਚਲੋ ਜੀ, ਖਾਸ ਕਰਕੇ ਜੋ ਅੱਜ ਦੀਆਂ ਇਹਨਾਂ ਨੂੰ ਲਾਹਨਤਾਂ ਜੋ ਪੰਜਾਬ ਦੇ ਵਿੱਚੋਂ ਚਾਰੇ ਪਾਸੋਂ ਹੀ ਪੈ ਗਈਆਂ, ਬਾਕੀ ਇਹਨਾਂ ਦੇ ਛਿੱਤਰ ਪਰੇਡ ਤਾਂ ਹੋਣੀ ਹੋਈ ਆ, ਤੇ ਬਾਕੀ ਹਜੇ ਪਤਾ ਨਹੀਂ ਹੋਰ ਕੁਝ ਕਿੰਨਾ ਕੁ ਹੋਊ ਇਹਨਾਂ ਨਾਲ, ਕਿਉਂਕਿ ਜੇ ਗ੍ਰਿਫਤਾਰ ਕੀਤੇ ਤਾਂ ਨਾ ਚੰਗੀ ਤਰ੍ਹਾਂ ਹੀ ਪਟਾ ਚਾੜ੍ਹਨਗੇ। ਚਲੋ ਜੀ, ਅੱਜ ਦੀਆਂ ਖਬਰਾਂ ਸੀ ਜਿਹੜੀ ਇਹ ਜੋਤੀ ਮਲਹੋਤਰਾ ਗੀ ਜਿਹੜੀ, ਤੇ ਇੱਕ ਜਿਹੜਾ ਇਹ ਸ਼ਖਸ ਆ ਜਿਹੜਾ ਅਰਵਿੰਦਰ ਸਿੰਘ, ਪੱਗ ਦਸਤਾਰ ਬੰਨ੍ਹੀ ਹੋਈ ਆ, ਪਰ ਲੱਛਣ ਇਹਨਾਂ ਦੇ ਕਰਤੂਤਾਂ ਪੁੱਠੀਆਂ ਗੀਆਂ।
ਕਿਉਂਕਿ ਇੱਕ ਪੱਗ ਨੂੰ ਵੀ ਲਾਜ ਲਾਹ ਰਹੇ ਆ। ਦੇਸ਼ ਦਰੋਹੀ ਦਾ ਇੱਕ ਇਹਨਾਂ ਨੂੰ ਹੁਣ ਦਰਜਾ ਦਿੱਤਾ ਗਿਆ। ਕਹਿਣ ਦਾ ਮਤਲਬ ਦੋਨਾਂ ਦੇ ਗੋਲੀ ਮੱਥੇ 'ਚ ਠੋਕੋ, ਮੈਂ ਤਾਂ ਇਹ ਕਹਿਣਾ ਚਾਹੁੰਦਾ। ਚਲੋ ਜੀ, ਅੱਜ ਦੀਆਂ ਖਬਰਾਂ ਜੋ ਤੁਹਾਡੇ ਤੱਕ ਸਾਂਝੀਆਂ ਜ਼ਰੂਰ ਕਰਨੀਆਂ ਸੀ, ਜਿਹੜੀਆਂ ਕਿ ਸਾਡੇ ਇੱਧਰ ਜਾ ਕੇ ਉੱਧਰ ਜਦੋਂ ਘੁੰਮਣ ਜਾਂਦੇ ਹੈਗੇ ਪਾਕਿਸਤਾਨ ਦੇ ਵਿੱਚ ਵੀਜ਼ਾ ਲਵਾ ਕੇ, ਤੇ ਉੱਧਰ ਨਨਕਾਣਾ ਸਾਹਿਬ ਆ, ਸਾਡੇ ਧਾਰਮਿਕ ਜਗ੍ਹਾ ਜਿਹੜੀਆਂ ਬਣੀਆਂ, ਮੱਥਾ ਟੇਕਣ ਜਾਣਾ, ਆਉਣਾ ਜਾਣਾ ਕੋਈ ਗਲਤ ਗੱਲ ਨਹੀਂ। ਜਿਹੜੇ ਉੱਧਰ ਜਾ ਕੇ ਤੁਸੀਂ ਉੱਧਰ ਫਸ ਜਾਂਦੇ ਹੋ, ਉਹਨਾਂ ਦੇ ਝਾਂਸਿਆਂ 'ਚ ਆ ਜਾਂਦੇ ਹੋ ਪਾਕਿਸਤਾਨ ਵਾਲਿਆਂ ਦੇ, ਵੀ ਸੋਹਣੀਆਂ ਸੋਹਣੀਆਂ ਕੁੜੀਆਂ ਦੇ ਚੱਕਰਾਂ 'ਚ ਇੱਧਰੋਂ ਇਹ ਕੁੜੀਆਂ ਫਸ ਜਾਂਦੀਆਂ ਉੱਧਰ ਜਾ ਕੇ, ਕਿਉਂਕਿ ਉਹਨਾਂ ਨੇ ਆਪਣੀਆਂ ਜਿਹੜੀਆਂ ਇਹ ਖੂਫੀਆ ਏਜੰਸੀਆਂ ਉੱਧਰ ਏਜੰਟਾਂ ਨਾਲ ਇਹਨਾਂ ਦੇ ਸੰਬੰਧ ਹੈਗੇ, ਤੇ ਐਸੇ ਲੋਟ ਹੀ ਇਹ ਸਾਡੇ ਉੱਧਰ ਗੁੰਮਰਾਹ ਹੋ ਜਾਂਦੇ ਆ ਲੋਕ। ਤਾਂ ਇਹ ਮੈਂ ਇਹੀ ਕਹਿਣਾ ਚਾਹੁੰਦਾ, ਪਹਿਲਾ ਨੰਬਰ ਤਾਂ ਜਿਹੜੇ ਕੋਈ ਜਾਂਦੇ ਵੀ ਆ, ਸਿੱਧਾ ਮੱਥਾ ਟੇਕ ਕੇ ਆਓ ਵਾਪਸ, ਨਾ ਕਿ ਕਿਸੇ ਨੂੰ ਬੁਲਾਓ ਉੱਥੇ। ਚਲੋ ਜੀ, ਅੱਜ ਦੀਆਂ ਖਬਰਾਂ ਜੋ ਤੁਹਾਡੇ ਤੱਕ ਸਾਂਝੀਆਂ ਜ਼ਰੂਰ ਕਰਨੀਆਂ ਸੀ, ਜਿਹੜੀ ਜੋਤੀ ਮਲਹੋਤਰਾ ਤੇ ਇਹਨਾਂ ਨੂੰ ਚੰਗੀ ਤਰ੍ਹਾਂ ਜੋ ਕਮੈਂਟਾਂ ਵਿੱਚ ਤੁਸੀਂ ਵੀ ਰਾਏ ਦਿਓ ਵੀ ਤੁਹਾਡਾ ਕੀ ਕਹਿਣਾ। ਧੰਨਵਾਦ ਜੀ, ਮਿਲਦੇ ਆ ਕੱਲ੍ਹ ਨੂੰ ਨਵੇਂ ਟੌਪਿਕ ਤੇ। ਧੰਨਵਾਦ।